ਮਹਾਰਾਜ ਕੀ ਜੈ। ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ, ਤੁਮ ਮਖਤੂਲ ਸਪੇਦ ਸਪੀਅਲ ਹਮ ਬਪਰੇ ਜਸ ਕੀਰਾ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁ ਮਖੀਰਾ। ਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਬਾਣੀ ਦੇ ਰਾਹੀਂ ਹੁਕਮ ਦਿੰਦੇ ਹੈ ਕਿ ਮਧੂ ਮੱਖੀਆਂ ਤੋਂ ਸਾਨੂੰ ਕੋਈ ਸੇਧ ਲੈਣੀ ਚਾਹੀਦੀ ਹੈ। ਜਿਵੇਂ ਕਿ ਇੱਕ ਮਧੂ ਮੱਖੀਆਂ ਦੇ ਵਿੱਚ ਇੱਕ ਰਾਣੀ ਮੱਖੀ ਹੁੰਦੀ ਹੈ ਔਰ ਮਧੂ ਮੱਖੀਆਂ, ਗੁਰੂ ਜੀ ਦੱਸਦੇ ਆ ਕਿ ਜੇਕਰ ਉਹਨਾਂ ਦੇ ਛੱਤੇ ਉੱਤੇ ਇੱਕ ਨਿੱਕੀ ਜਿਹੀ ਕੰਕਰ ਵੀ ਮਾਰਦੇ ਹੋ ਤਾਂ ਕਹਿੰਦੀਆਂ ਸਾਡੇ ਆਨ ਸ਼ਾਨ ਬਾਨ ਦੇ ਉੱਤੇ ਹਮਲਾ ਹੋ ਗਿਆ। ਭਾਵੇਂ ਉਹਦੇ ਨਾਲ ਇੱਕ ਵੀ ਮਧੂ ਮੱਖੀ ਮਰਨਾ ਤੇ ਕੀ, ਬੇਹੋਸ਼ ਵੀ ਨਾ ਹੋਵੇ, ਉਹ ਸਾਰੀਆਂ ਟੁੱਟ ਪੈਂਦੀਆਂ ਹਮਲਾਵਰ ਦੇ ਉੱਤੇ ਤੇ ਡੰਗ ਮਾਰ ਮਾਰ ਕੇ ਮਾਰ ਦਿੰਦੀਆਂ ਹਮਲਾਵਰ। ਤੇ ਗੁਰੂ ਜੀ ਕਹਿੰਦੇ ਜੇਕਰ ਹਮਲਾ ਕਰਨ ਵਾਲਾ ਜ਼ਮੀਨ ਤੇ ਲੇਟ ਜਾਵੇ, ਆਤਮ ਸਮਰਪਣ ਕਰ ਦੇਵੇ, ਤੇ ਫਿਰ ਉਹ ਮਧੂਮੱਖੀਆਂ ਉਸ ਤੇ ਹਮਲਾ ਵੀ ਨਹੀਂ ਕਰਦੀਆਂ। ਪਰੰਤੂ ਅਸੀਂ ਅਨਪੜ੍ਹ ਹੋਣ ਕਰਕੇ, ਸਦੀਆਂ ਤੋਂ ਦਬਾਏ ਹੋਣ ਕਰਕੇ ਸਾਡਾ ਜਿਹੜਾ ਸਮਾਜ ਹੈ ਇਸ ਨੂੰ ਵਿੱਦਿਆ ਤੋਂ ਵਾਂਝਾ ਰੱਖਿਆ ਗਿਆ। ਅਸੀਂ ਇਸ ਵਿਚਾਰਧਾਰਾ ਤੋਂ ਬਹੁਤ ਦੂਰ ਰਹੇ, ਅਨਪੜ੍ਹ ਰਹੇ, ਜਿਸ ਦੇ ਕਾਰਨ ਅੱਜ ਤੱਕ ਸਾਡੇ ਤੇ ਇਹ ਜੋ ਤਸ਼ੱਦਦ ਹੈ, ਜਿਹੜਾ ਕਿ ਬੇਟੀ ਨਵਦੀਪ ਕੌਰ ਹੈ, ਜਿਹੜੀ ਕਿ ਨਾਬਾਲਗ ਹੈ ਜੀ, ਦਸਵੀਂ ਕਲਾਸ ਦੀ ਵਿਦਿਆਰਥਣ ਹੈ, ਉਸ ਦੇ ਨਾਲ ਪਿੰਡ ਦੇ ਹੀ ਨੌਜਵਾਨਾਂ ਵੱਲੋਂ, ਜਿਨ੍ਹਾਂ ਨੂੰ ਕਿ ਆਪਾਂ ਕਦੇ ਵੀ ਬਖਸ਼ਾਂਗੇ ਨਹੀਂ ਔਰ ਜਿੱਥੇ ਉਹਨਾਂ ਨੂੰ ਇਸ ਦੁਨੀਆ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਮਿਲੇਗੀ ਔਰ ਆਪਾਂ ਮਿਲ ਕੇ ਸਾਰਿਆਂ ਨੇ ਦਵਾਉਣੀ ਹੈ, ਉੱਥੇ ਪਰਮਾਤਮਾ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਢੋਈ ਨਹੀਂ ਦੇਗਾ, ਉਹ ਨਰਕਾਂ ਜਾਣਗੇ ਜਿਨ੍ਹਾਂ ਨੇ ਇੱਕ ਗਰੀਬ, ਇੱਕ ਬੇਸਹਾਰਾ ਅਨਾਥ ਬੱਚਾ ਹੈ, ਮਾਂ-ਬਾਪ ਨਹੀਂ ਹੈ, ਜਿਵੇਂ ਕਿ ਸਾਨੂੰ ਪਤਾ ਲੱਗਿਆ ਹੈ ਕਿ ਬੱਚੀ ਦਾ ਮਾਂ-ਬਾਪ ਨਹੀਂ ਹੈ, ਮਾਮਾ ਵੀ ਜਿਹੜਾ ਉਹ ਵੀ ਹੈਂਡੀਕੈਪ ਹੈ, ਨਾਨੀ ਬਿਰਧ ਹੈ ਔਰ ਇਹਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਹੋਈ ਹੈ ਕਿ ਉਸ ਦੇ ਨਾਲ, ਇੱਕ ਬੱਚੀ ਦੇ ਨਾਲ, ਜਿਹੜੇ ਪਿੰਡ ਦੇ ਵਿੱਚ ਜਿਨ੍ਹਾਂ ਨੇ ਕਿ ਰੱਖਿਆ ਕਰਨੀ ਸੀ ਗੁਰਬਾਣੀ ਦੇ ਅਨੁਸਾਰ, ਉਹੀ ਉਸ ਬੱਚੀ ਦੇ ਨਾਲ ਬਲਾਤਕਾਰ ਕਰ ਰਹੇ ਹੈ ਔਰ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਜਾਂਦਾ ਹੈ, ਦਵਾਈ ਦੇ ਦਿੱਤੀ ਜਾਂਦੀ ਹੈ। ਉਸ ਦੇ ਵਾਸਤੇ ਗੁਰੂ ਜੀ ਦੀ ਬਾਣੀ ਨੂੰ ਮੰਨ ਕੇ ਆਪਾਂ ਸਾਰਿਆਂ ਨੇ, ਗੁਰੂ ਪਿਆਰੀ ਸਾਧ ਸੰਗਤ ਜੀ, ਮਿਲ ਕੇ, ਮਧੂ ਮੱਖੀਆਂ ਵਾਂਗ ਮਿਲ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਉਹ ਜਿਹੜਾ ਗੁਰੂ ਜੀ ਕਹਿੰਦੇ ਕਿ ਜੇਕਰ ਇਕੱਠੇ ਹੋ ਜਾਈਏ, ਮਧੂ ਮੱਖੀਆਂ ਵਾਂਗ ਇਕੱਠੇ ਹੋ ਜਾਈਏ ਆਪਾਂ ਸਾਰੇ, ਜਿਸ ਤਰ੍ਹਾਂ ਮਧੂ ਮੱਖੀਆਂ ਹਮਲਾਵਰ ਤੇ ਟੁੱਟ ਪੈਂਦੀਆਂ, ਡੰਗ ਮਾਰ ਮਾਰ ਕੇ ਮਾਰ ਦਿੰਦੀਆਂ, ਅਸੀਂ ਇਹ ਭੁੱਲ ਜਾਈਏ ਕਿ ਇਹ ਲੜਕੀ, ਜਿਵੇਂ ਅਸੀਂ ਸਮਝ ਲੈਂਦੇ ਹਾਂ ਇਹ ਲੜਕੀ ਸਾਡੀ ਨਹੀਂ, ਇਹ ਤਾਂ ਫਲਾਣੇ ਦੀ ਬੇਟੀ ਹੈ, ਇਹ ਤਾਂ ਫਲਾਣੇ ਦੀ ਧੀ ਹੈ, ਇਹ ਤਾਂ ਫਲਾਣੇ ਦੀ ਭੈਣ ਹੈ, ਤੇ ਅਸੀਂ ਪਰੇ ਹੋ ਜਾਂਦੇ ਹਾਂ।
ਤੇ ਫਿਰ ਇਹ ਕਦੇ ਇਹ ਕਿਸੇ ਨਾਲ ਵਾਪਰ ਰਿਹਾ, ਕਦੇ ਸਾਡੇ ਨਾਲ ਵਾਪਰ ਰਿਹਾ, ਕਿਸੇ ਹੋਰ ਨਾਲ ਵਾਪਰ ਰਿਹਾ। ਲੇਕਿਨ ਗੁਰੂ ਜੀ ਕਹਿੰਦੇ ਮਧੂ ਮੱਖੀਆਂ ਵਾਂਗ ਇਕੱਠੇ ਹੋ ਜਾਓ ਤੇ ਇੱਕ ਵਾਰ ਇਸ ਹਮਲਾਵਰ ਨੂੰ, ਭਾਵ ਕਿ ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਫਾਂਸੀ ਤੇ ਤਖਤੇ ਲਟਕਾ ਦਿਓ। ਫਿਰ ਆ ਜਿਹੜਾ ਤੁਹਾਡਾ ਡਰ ਹੈ, ਤੁਹਾਡਾ ਨਹੀਂ ਹੋਏਗਾ, ਉਹਨਾਂ ਨੂੰ ਡਰ ਹੋਏਗਾ। ਜੋ ਗਲਤ ਅਨਸਰ ਹੈ, ਜਿਹੜੇ ਗਲਤ ਕਰਦੇ ਹੈ, ਉਹ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਤੇ ਕੀ ਕਰਨੀ, ਉਹ ਇਹਦੇ ਬਾਰੇ ਸੋਚਣਗੇ ਵੀ ਨਹੀਂ। ਸੋ ਆਓ, ਗੁਰੂ ਜੀ ਦਾ ਹੁਕਮ ਮੰਨ ਕੇ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ ਦਾਸ ਰਾਸ਼ਟਰੀ ਪ੍ਰਧਾਨ ਆਲ ਇੰਡੀਆ ਆਦਿ ਧਰਮ ਮਿਸ਼ਨ, ਸ਼੍ਰੀ ਚਰਨ ਛੋਹ ਗੰਗਾ ਤੋਂ ਪ੍ਰਧਾਨ ਸੰਤ ਸੁਰਿੰਦਰ ਦਾਸ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਿਸ਼ਨਰੀ ਸ਼੍ਰੀਮਾਨ ਕੁਲਦੀਪ ਨੰਗਲ ਜੀ, ਸੰਤ ਕਰਮਚੰਦ ਜੀ, ਸੰਤ ਦਿਆਲ ਚੰਦ ਜੀ, ਜਗਦੀਸ਼ ਦੀਸ਼ਾ ਜੀ, ਸਾਡੇ ਬਲਵੀਰ ਮਹੇ ਜੀ ਅਤੇ ਹੋਰ ਸਾਰੇ ਨਾਲ ਆਏ ਹੈ। ਉਹ ਅੱਜ ਦੀ ਇਸ ਘੜੀ ਵਿੱਚ ਤੁਹਾਡੇ ਨਾਲ ਜਿੱਥੇ ਦੁੱਖ ਦੇ ਘੜੀ ਵਿੱਚ ਸ਼ਰੀਕ ਹੋਣ ਆਏ ਹੈ, ਉੱਥੇ ਆਲ ਇੰਡੀਆ ਧਰਮ ਮਿਸ਼ਨ ਵੱਲੋਂ, ਸਮੂਹ ਭਾਰਤ ਦੀਆਂ ਇਕਾਈਆਂ ਵੱਲੋਂ ਆਪ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਵੀ ਸਾਡਾ ਆਦਿਵਾਸੀ ਆਦਿ ਧਰਮੀ ਹੈ, ਅੱਜ ਉਹਦਾ ਹਿਰਦਾ ਜਿਹੜਾ ਦੁਖੀ ਹੈ ਔਰ ਅਸੀਂ ਸਾਰੇ ਆਪ ਜੀ ਦੇ ਨਾਲ ਆ। ਔਰ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਾਤ ਪਾਤ ਤੋਂ ਉੱਤੇ ਉੱਠ ਕੇ ਇਹ ਜੋ ਪਾਪ ਕੀਤਾ ਗਿਆ ਹੈ, ਇਸ ਦੇ ਵਿੱਚ ਸਾਥ ਦਿਓ ਅਤੇ ਜਿਹੜੇ ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ ਨੂੰ ਅਤੇ ਆਉਣ ਵਾਲੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਹੋਣ, ਇੱਕ ਮਿਸਾਲ ਪੈਦਾ ਕਰਕੇ ਉਹਨਾਂ ਨੂੰ ਫਾਂਸੀ ਦੇ ਤਖਤੇ ਤੇ ਲਟਕਾਓ। ਔਰ ਇਸ ਦੇ ਨਾਲ ਹੀ ਅਸੀਂ ਫਿਰ ਪਰਿਵਾਰ ਦੇ ਨਾਲ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ, ਸ਼੍ਰੀ ਚਰਨ ਛੋਹ ਗੰਗਾ ਵੱਲੋਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਨਗਰ ਨਿਵਾਸੀ ਸਾਨੂੰ ਸੇਵਾ ਲਾਉਣਗੇ, ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਨਿਭਾਵਾਂਗੇ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਜੀ।